Australia study visa ਦੀ ਗੱਲ ਕਰਨ ਜਾ ਰਹੇ ਹਾਂ, ਪਰ ਸਭ ਤੋਂ ਖਾਸ ਜਿੱਥੇ ਸਟੂਡੈਂਟਸ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਧਿਆਨ ਦੇਣਾ ਪੈਂਦਾ, ਉਹ ਹੈ ਫੰਡਸ। ਕਿਹੜੀਆਂ-ਕਿਹੜੀਆਂ ਗਲਤੀਆਂ ਅਕਸਰ ਹੋ ਜਾਂਦੀਆਂ ਨੇ ਜੋ ਰਿਫਿਊਜ਼ਲ ਦਾ ਕਾਰਨ ਬਣਦੀ ਹੈ ਔਰ ਸਹੀ ਪ੍ਰੋਸੈਸ ਫੰਡਸ ਦਾ ਆਖਿਰ ਕੀ ਹੈ, ਇਹ ਪਤਾ ਹੋਣਾ ਸਟੂਡੈਂਟਸ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਦੀ ਵੀਡੀਓ ਵਿੱਚ ਇਸੇ ਪੁਆਇੰਟ ਨੂੰ ਪੂਰੀ ਕਲੈਰਿਟੀ ਦੇ ਨਾਲ ਤੁਹਾਡੇ ਅੱਗੇ ਰੱਖਣ ਜਾ ਰਹੇ ਹਾਂ, ਤਾਂ ਕਿ ਜੇ ਕੋਈ ਵੀ ਸਟੂਡੈਂਟ ਜੋ ਸਾਡੀ ਵੀਡੀਓ ਨਾਲ ਜੁੜਿਆ, ਉਹ Australia Study visa ਲਈ ਮਨ ਬਣਾ ਰਿਹਾ, ਅਪਲਾਈ ਕਰਨਾ ਹੈ, ਤਾਂ ਤੁਸੀਂ ਫੰਡਸ ਨੂੰ ਲੈ ਕੇ ਵੀ ਜਿਹੜੀ ਤਿਆਰੀ ਹੈ ਜਾਂ ਜਿਹੜੇ ਵੀ ਨਾਲ ਰਿਲੇਟਡ Documents ਨੇ, ਉਹਨਾਂ ਦੀ ਤਿਆਰੀ ਵੀ ਪਹਿਲਾਂ ਤੋਂ ਹੀ ਪੂਰੀ ਰੱਖੋ, ਤਾਂ ਕਿ ਪੂਰੇ ਮੇਨ ਟਾਈਮ ਤੇ ਆ ਕੇ ਤੁਹਾਨੂੰ ਇੱਕਦਮ ਜਲਦਬਾਜ਼ੀ ਵਿੱਚ ਕੋਈ ਗਲਤੀ ਦਾ ਸਾਹਮਣਾ ਨਾ ਕਰਨਾ ਪਵੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur ਔਰ ਫੰਡਸ ਨੂੰ ਲੈ ਕੇ ਪੂਰੀ ਡਿਟੇਲ ਵਿੱਚ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਨੈਵੀਗੇਟਰਸ ਓਵਰਸੀਜ਼ ਤੋਂ visa expert Mrs Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਜ਼ਰੂਰ ਦੇਖੋ, ਜਦੋਂ ਆਪਾਂ Australia Study visa ਦੀ ਗੱਲ ਕਰਦੇ ਹਾਂ ਤਾਂ ਇੱਕ ਫੰਡਸ ਦੇ ਉੱਪਰ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ। ਮੈਂ ਜ਼ਰੂਰ ਚਾਹੂੰਗੀ ਇੱਕ ਤਾਂ ਤੁਸੀਂ ਸਟੈਪ ਬਾय ਸਟੈਪ ਫੰਡਸ ਨੂੰ ਲੈ ਕੇ ਪੂਰੀ ਤਰ੍ਹਾਂ ਗਾਈਡ ਕਰੋ ਸਟੂਡੈਂਟਸ ਨੂੰ ਔਰ ਅਕਸਰ ਕਿੱਥੇ ਗਲਤੀ ਸਟੂਡੈਂਟ ਕਰ ਜਾਂਦੇ ਨੇ, ਇਹ ਵੀ ਸਟੂਡੈਂਟਸ ਨੂੰ ਜ਼ਰੂਰ ਸਮਝਾਉਣਾ, ਤਾਂ ਕਿ ਜਿੰਨੇ ਵੀ ਸਟੂਡੈਂਟ ਸਾਡੇ ਨਾਲ ਜੁੜਦੇ ਨੇ ਜਾਂ ਪੇਰੈਂਟਸ ਜੋ ਹੈ ਵੀਡੀਓ ਦੇਖਦੇ ਨੇ, ਉਹ ਪੂਰੀ ਤਿਆਰੀ ਦੇ ਨਾਲ ਹੀ ਆਪਣੇ ਬੱਚੇ ਦੀ ਜੋ ਹੈ ਪ੍ਰੋਸੈਸ ਨੂੰ ਸ਼ੁਰੂ ਕਰ ਸਕਣ।
ਹਰਜੋਤ, ਦੇਖੋ, ਜਿਹੜਾ Australia ਦਾ visa ਉਹ ਥੋੜਾ ਟੈਕਨੀਕਲ ਹੈ ਬਾਕੀ ਕੰਟਰੀਜ਼ ਤੋਂ ਜ਼ਿਆਦਾ। ਇਹਦੇ ਵਿੱਚ ਬੱਚੇ ਦੇ ਨਾਲ ਮਾਪੇ ਦਾ ਵੀ ਪੂਰਾ ਇਮਤਿਹਾਨ ਹੈ। ਸਟੂਡੈਂਟ ਦਾ ਤੇ ਪ੍ਰੋਫਾਈਲ ਅੱਛਾ ਹੋਣਾ ਚਾਹੀਦਾ, ਪਰਸੈਂਟੇਜ 60 65% ਹੋਣੀ ਚਾਹੀਦੀ ਹੈ, ਆਇਲਟਸ 6.5 ਜਾਂ 6 ਈਚ ਹੋਣੇ ਚਾਹੀਦੇ ਆ, ਅਲੱਗ-ਅਲੱਗ ਹੈ ਯੂਨੀਵਰਸਿਟੀਆਂ ਦੇ ਹਿਸਾਬ ਨਾਲ। ਹੁਣ ਪੇਰੈਂਟਸ ਦੀ ਇਨਕਮ ਬਹੁਤ ਸਟਰੋਂਗ ਇਨਕਮ ਹੁਣ ਮੰਗ ਰਹੇ ਆ, ਠੀਕ ਹੈ। ਸਪਾਂਸਰ ਕਿੰਨੇ ਹੋਣੇ ਚਾਹੀਦੇ ਆ, ਇਹ ਬੜੀ ਇੰਪੋਰਟੈਂਟ ਗੱਲ ਹੈ। ਹੁਣ ਦੇਖੋ, ਕਾਫੀ ਸਾਰੀ ਯੂਨੀਵਰਸਿਟੀਆਂ ਇਹ ਕਹਿੰਦੀਆਂ ਕਿ ਪੇਰੈਂਟਸ ਦੋਨੋਂ ਮਿਲਾ ਕੇ ਇੱਕ ਸਪਾਂਸਰ ਅਸੀਂ ਮੰਨ ਲੈਂਦੇ ਹਾਂ, ਠੀਕ ਹੈ। ਜ਼ਿਆਦਾਤਰ ਯੂਨੀਵਰਸਿਟੀਆਂ ਸੈਕੰਡ ਸਪਾਂਸਰ ਹੋਰ ਐਡ ਕਰ ਸਕਦੇ ਆ 30-40%। ਇਹ ਨਹੀਂ ਕਿ 70% ਸਪਾਂਸਰ ਦਾ ਹੋਏ, 30% ਪੇਰੈਂਟਸ ਦਾ ਹੋਏ। ਪੇਰੈਂਟਸ ਦੀ ਇਨਕਮ ਸਟਰੋਂਗ ਹੋਣੀ ਚਾਹੀਦੀ ਹੈ, ਸਪਾਂਸਰ ਦੀ ਇਨਕਮ ਸਟਰੋਂਗ ਹੋਣੀ ਚਾਹੀਦੀ ਹੈ ਔਰ ਸਪਾਂਸਰ ਜਿਹੜਾ ਹੈ ਘੱਟ ਤੋਂ ਘੱਟ ਵੀ ਜਿਹੜਾ ਹੈ 30 40% ਤੋਂ ਜ਼ਿਆਦਾ ਨਾ ਸ਼ੋ ਕਰੇ। ਦੋ ਸਪਾਂਸਰ ਲੈ ਸਕਦੇ ਆ ਜੇ ਬ੍ਰਦਰ ਸਿਸਟਰ ਹੈ, ਠੀਕ ਹੈ। ਹੁਣ ਜੇ ਥਰਡ ਪਾਰਟੀ ਹੈ, ਤਾਇਆ ਚਾਚਾ ਹੈ, ਤੇ ਉਹ 30% ਜਾਂ 40% ਤੋਂ ਜ਼ਿਆਦਾ ਅਸੀਂ ਐਕਸੈਪਟ ਨਹੀਂ ਕਰਦੇ ਔਰ ਉਹਦੇ ਵਿੱਚ ਵੀ ਉਹਨਾਂ ਦੇ ਪੂਰੇ ਪ੍ਰੂਫ ਚਾਹੀਦੇ ਹੁੰਦੇ ਆ ਸਾਨੂੰ। ਯੂਨੀਵਰਸਿਟੀਆਂ ਦੀ ਜਿਹੜੀ GTE ਕਹਿੰਦੇ ਆ ਜਾਂ ਹੁਣ GST ਕਹਿੰਦੇ ਆ, ਉਹ ਕੱਢਣਾ ਬਹੁਤ ਮੁਸ਼ਕਿਲ ਹੈ, ਉਹ ਬਹੁਤ ਹੀ ਮੁਸ਼ਕਿਲ ਹੈ ਕੱਢਣਾ। ਇਸ ਕਰਕੇ ਤੁਸੀਂ ਜਿਹੜਾ ਹੈ ਜਾਂ ਤੁਹਾਡੇ ਫੰਡਸ ਬੜੇ ਕਲੀਅਰ ਹੈ, ਤੁਹਾਡੇ ਘਰ ਦੇ ਵਿੱਚ ਫੈਮਿਲੀ ਮੈਂਬਰ ਦੀ ITR ਬਹੁਤ ਸਟਰੋਂਗ ਹੈ, ਤੇ ਤੁਹਾਡਾ ਕੇਸ ਬਹੁਤ ਅੱਛਾ ਨਿਕਲ ਜਾਂਦਾ ਹੈ। ਹੁਣ ਤੁਸੀਂ ਦੇਖੋ ਕਿ ਉਹ ਕਹਿੰਦੀ ਹੈ ਜੇ 15-16 ਲੱਖ ਇਨਕਮ ਹੈ ਤਾਂ ਬਹੁਤ ਅੱਛਾ ਕੇਸ ਹੈ। ਮੇਰੇ ਕੋਲ ਜਿੱਦਾਂ ਕੇਸ ਆਉਂਦੇ ਕਿ ਮਦਰ ਵਰਕਿੰਗ ਹੈ, ਟੀਚਰ ਹੈ, 8-8.5 ਲੱਖ ਰੁਪਇਆ ਉਹਦੀ ITR ਹੈ, ਫਾਦਰ ਦੀ ਜਿਹੜੀ ਹੈ 6-7 ਲੱਖ ਰੁਪਇਆ ITR ਹੈ, ਤਾਂ ਬਹੁਤ ਅੱਛਾ ਕੇਸ ਬਣ ਜਾਂਦਾ ਹੈ। ਜਾਂ ਇਹਨਾਂ ਦੀ ਘੱਟ ਹੈ ਤੇ ਜਿਹੜਾ ਸਪਾਂਸਰ ਹੈ, ਦਾਦਾ ਹੈ ਜਾਂ ਨਾਨਾ ਹੈ, ਨਾਨੀ ਹੈ, ਉਹਨਾਂ ਦੀ ਵੀ ਜੋ ਹੈ ਉਹ ਐਡ ਹੋ ਸਕਦੀ ਹੈ। ਹੁਣ ਸਮਝੋ ਇਹਨਾਂ ਦੀ ਇਨਕਮ ਟੈਕਸ ਰਿਟਰਨ ਘੱਟ ਹੈ ਔਰ Fund ਇਹਨਾਂ ਨੇ 50 ਲੱਖ ਦਿਖਾਤੇ, ਫਿਰ ਵੀ ਕੁਐਸਚਨ ਮਾਰਕ ਉੱਠ ਜਾਂਦਾ ਹੈ ਕਿ ਇਹਨਾਂ ਦੀ ਉਹ ਜਿਹੜਾ ਕਈ ਵਾਰੀ ਰਿਫਿਊਜ਼ਲ ਆਉਂਦੀ ਹੈ ਨਾ, ਕਹਿੰਦੇ Fund ਬਹੁਤ ਸੋਹਣੇ ਸ਼ੋਅ ਕੀਤੇ ਸੀ, ਅਕੈਡਮਿਕ ਪ੍ਰੋਫਾਈਲ ਬਹੁਤ ਅੱਛਾ ਹੈ, ਫਿਰ ਸਾਡੀ ਰਿਜੈਕਸ਼ਨ ਕਿਉਂ ਆਈ? ਉਹਦੇ ਵਿੱਚ ਸਭ ਤੋਂ ਵੱਡਾ ਇਹ ਰਹਿੰਦਾ ਕਿ ਤੁਹਾਡਾ ਇੰਨਾ ਬੜਾ ਡਿਪੋਜ਼ਿਟ ਕਿੱਦਾਂ ਹੋਇਆ? ਤੇ ਇਹਦਾ ਮਤਲਬ ਜਾਂ ਤਾਂ ਕੋਈ ਲੈਂਡ ਸੇਲ ਹੋਈ ਹੈ, ਤੁਸੀਂ ਉਹਦਾ Document ਲਗਾਓ ਪ੍ਰੂਫ ਵਾਸਤੇ ਕਿ ਇੰਨਾ ਬਲਕ ਡਿਪੋਜ਼ਿਟ ਕਿੱਥੋਂ ਆਇਆ। ਤੁਹਾਡੀ ਇੱਕ ਆਰਡੀਨਰੀ ਇਨਕਮ ਹੈ, ਆਰਡੀਨਰੀ ਇਨਕਮ ਦੇ ਵਾਸਤੇ ਕਹਿੰਦੇ ਆ ਕਿ ਤੁਸੀਂ ਸਾਲੋਂ ਸਾਲ ਛੋਟੀ ਛੋਟੀ ਸੇਵਿੰਗ ਕੀਤੀਆਂ, ਫਿਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਤੁਸੀਂ ਸਮਝੋ 10 ਸਾਲਾਂ ਤੋਂ ਸੇਵਿੰਗ ਕਰ ਰਹੇ ਹੋ, 5-5 7-7 ਲੱਖ ਰੁਪਏ ਕੀਤੇ, ਉਹ ਤੇ ਕਦੀ ਕੋਈ ਕੁਐਸਚਨ ਨਹੀਂ ਆਏਗਾ। ਜੇ ਫਿਕਸ ਡਿਪੋਜ਼ਿਟ ਇਕੱਠਾ ਉਠਾ ਕੇ 40 ਲੱਖ ਦਾ ਕਰਤਾ, ਇਨਕਮ ਤੁਹਾਡੀ 10 ਲੱਖ ਹੈ, ਉਹ ਫਿਰ ਜਸਟੀਫਾਈ ਨਹੀਂ ਹੋਏਗਾ। ਇਹ ਚੀਜ਼ਾਂ ਇਨਕਮ ਦੀ ਬਹੁਤ ਜਿਹੜੀ ਹੈ ਸਟਰੋਂਗਲੀ ਐਮਬੈਸੀ ਦੀ ਇਹ ਸਾਡੀ ਟ੍ਰੇਨਿੰਗ ਦੇ ਵਿੱਚ ਦੱਸੀ ਗਈ ਹੈ ਕਿ ਤੁਸੀਂ ਜਿਹੜੀ ਹੈ ਇਨਕਮ ਘੱਟ ਹੈ, ਉਹ ਫੰਡਸ ਜ਼ਿਆਦਾ ਹੈ, ਉਹ ਬਹੁਤ ਬੜਾ ਕੰਸਰਨ ਬਣੇਗਾ। ਠੀਕ ਹੈ। ਐਦਾਂ ਹੀ ਜੇ ਬੱਚੇ ਦਾ ਕੋਈ ਕੋਰਸ ਹੈ, ਉਹ ਜੇ ਮੈਚ ਨਹੀਂ ਕਰ ਰਿਹਾ, ਉਹ ਕੰਸਰਨ ਬਣੇਗਾ। SOP research ਨਹੀਂ ਕੀਤੀ ਹੋਈ, ਉਹ ਕੰਸਰਨ ਬਣੇਗੀ। ਇਸ ਕਰਕੇ ਜਿਹੜਾ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ, ਫਿਰ ਜਾ ਕੇ ਤੁਹਾਡੀ GT clear ਹੁੰਦੀ ਹੈ। GT clear ਹੋ ਗਈ, ਪੇਪਰ ਠੀਕ ਹੈ, ਆਟੋ ਗ੍ਰਾਂਟ, ਸੈਕਿੰਡ ਚ visa. ਮਤਲਬ ਜੇ ਤੁਹਾਡਾ ਕੋਈ ਗੈਪ ਨਹੀਂ ਹੈ, ਫੰਡਸ ਠੀਕ ਹੈ, ਤੁਹਾਡਾ ਸਾਰਾ ਕੁਝ ਠੀਕ ਹੈ, ਆਟੋ ਗ੍ਰਾਂਟ, ਇੱਕ ਮਿੰਟ 'ਚ visa ਤੁਹਾਡਾ ਆ ਜਾਂਦਾ।
ਜੀ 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 ਬਿਲਕੁਲ। ਸੋ ਸਟੂਡੈਂਟਸ ਨੂੰ ਵਾਕਈ ਇਹਨਾਂ ਸਾਰੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਜਿਵੇਂ ਕਿ ਮੈਮ ਨੇ ਕਿਹਾ ਕਿ Australia Study visa ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਟੈਕਨੀਕਲੀ ਹਰ ਇੱਕ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਅਗਰ ਤੁਹਾਡੀ ਪ੍ਰੋਫਾਈਲ ਤੇ ਕੰਮ ਕੀਤਾ ਗਿਆ ਹੈ, ਫਾਈਲਿੰਗ ਤੇ ਕੰਮ ਕੀਤਾ ਗਿਆ ਹੈ, ਤਾਂ ਹੀ ਸਕਸੈਸਫੁਲੀ ਉਸ ਉੱਪਰ ਪੋਜ਼ਿਟਿਵ ਰਿਜ਼ਲਟ ਦੇਖੇ ਜਾ ਸਕਦੇ ਨੇ। ਸੋ ਮੈਮ, ਲਾਸਟ ਵਿੱਚ ਥੋੜਾ ਜਿਹਾ ਅਪਡੇਟ ਦੇ ਦੇਣਾ, ਨਵੰਬਰ ਇਨਟੇਕ ਲਈ ਕਦੋਂ ਤੱਕ ਸਟੂਡੈਂਟ ਨੂੰ ਫਟਾਫਟ ਅਪਲਾਈ ਕਰ ਦੇਣਾ ਚਾਹੀਦਾ ਹੈ?
ਦੇਖੋ, ਅੰਬੈਸੀ ਨੇ ਜਿਹੜਾ 2 ਮੰਥਸ ਅੰਬੈਸੀ ਮਿਨੀਮਮ ਮੰਗਦੀ ਹੈ। ਮਤਲਬ ਤੁਹਾਡਾ ਜੇ ਨਵੰਬਰ ਇਨਟੇਕ ਹੈ ਤੇ ਉਸ ਤੋਂ 2 ਮਹੀਨੇ ਪਹਿਲੇ ਫਾਈਲ ਤੁਹਾਡੀ ਲੱਗਣੀ ਚਾਹੀਦੀ ਹੈ।
ਔਰ ਉਸ ਤੋਂ ਪਹਿਲੇ ਤੁਹਾਡੇ ਕੋਲ ਸੀਓਈ ਆਣੀ ਚਾਹੀਦੀ ਹੈ। That means ਜੇ ਹੁਣ ਫਾਈਲ ਤੁਸੀਂ ਲਗਾਓਗੇ, ਤੁਹਾਡੀ ਆਫਰ ਲੈਟਰ ਆਏਗੀ, ਸੀਓਈ ਆਏਗੀ, ਫਿਰ ਤੁਸੀਂ ਨਵੰਬਰ ਚ ਅਪਲਾਈ ਕਰ ਸਕਦੇ ਹੋ, ਨਹੀਂ ਤਾਂ ਫਿਰ ਨਵੰਬਰ ਚ ਅਪਲਾਈ ਨਹੀਂ ਕਰ ਸਕਦੇ।
ਜੀ, ਠੀਕ ਹੈ, ਬਿਲਕੁਲ। ਸੋ ਨਵੰਬਰ ਇਨਟੇਕ ਲਈ ਜਿਹੜੇ ਵੀ ਸਟੂਡੈਂਟਸ ਨੇ ਅਪਲਾਈ ਕਰਨਾ ਹੈ, ਬਸ ਤੁਸੀਂ ਆਪਣੀ ਤਿਆਰੀ ਸ਼ੁਰੂ ਕਰਕੇ ਆਪਣੀ ਸਿਲੈਕਸ਼ਨ ਸਹੀ ਤਰ੍ਹਾਂ ਕਰ ਲਓ, ਕਿਹੜੇ ਕੋਰਸਿਸ ਨਾਲ ਜਾਣਾ ਹੈ ਅੱਗੇ, ਕਿਹੜੀ ਥਾਂ ਤੇ ਅਪਲਾਈ ਕਰਨਾ ਹੈ। ਔਰ ਅਗਰ ਰਾਈਟ ਗਾਈਡੈਂਸ ਤੁਹਾਨੂੰ ਚਾਹੀਦੀ ਹੈ ਤਾਂ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ। ਬਹੁਤ ਚੰਗਾ ਹੋਏਗਾ ਜੇਕਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਚੰਡੀਗੜ੍ਹ ਆਫਿਸ ਤੁਸੀਂ ਵਿਜ਼ਿਟ ਕਰਦੇ ਹੋ, ਆਪਣੇ Documents ਜ਼ਰੂਰ ਲੈ ਕੇ ਆਇਓ ਤਾਂ ਕਿ ਅਸੈਸਮੈਂਟ ਕਰਕੇ ਇੱਕ ਇੱਕ ਚੀਜ਼ ਤੁਹਾਨੂੰ ਸਹੀ ਢੰਗ ਦੇ ਨਾਲ ਦੱਸੀ ਜਾਏ ਔਰ ਸਹੀ ਢੰਗ ਦੇ ਨਾਲ ਤੁਸੀਂ ਆਪਣਾ ਪ੍ਰੋਸੈਸ ਸ਼ੁਰੂ ਕਰੋ। ਫਾਈਲਿੰਗ ਜੋ ਹੈ ਟਾਈਮਲੀ ਆਪਣਾ ਕੰਪਲੀਟ ਕਰਕੇ ਫਾਈਲ ਲਗਾਓ, ਅਪਲਾਈ ਕਰੋ ਤੇ ਆਪਣਾ visa ਹਾਸਲ ਕਰੋ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨੂੰ ਦਿੱਤੀ ਹੈ। ਫੰਡਸ ਦੇ ਉੱਪਰ ਸਟੂਡੈਂਟ ਨੂੰ ਇੱਕ ਇੱਕ ਪੁਆਇੰਟ ਕਲੀਅਰ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤੇ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.